ਦੋਸਤੋ ਅੱਜ ਤਾਂ ਪੰਜਾਬ ਦੇ ਐਵੇਂ ਦੇ ਹਾਲਾਤ ਨੇ ਜਿਵੇਂ ਕਿਸੇ ਵਕਤ 1521 ਚ ਬਾਬਰ ਨੇ ਪੰਜਾਬ ਚ ਤੀਸਰਾ ਹਮਲਾ ਕੀਤਾ ਔਰ ਐਮਨਾਬਾਦ ਸ਼ਹਿਰ ਵਿੱਚ ਬਹੁਤ ਕਤਲਗਾਰੀ ਕੀਤੀ ਜ਼ਬਰ ਜਨਾਹ ਰੀਪ ਬਲਾਤਕਾਰ ਔਰਤਾਂ ਦਾ ਬੱਚਿਆਂ ਦਾ ਕਹਾਨ ਕੀਤਾ ਤੇ ਗੁਰੂ ਨਾਨਕ ਸਾਹਿਬ ਨੇ ਫਿਰ ਉਦੋਂ ਫਰਮਾਇਆ ਕਿ ਐਤੀ ਮਾਰ ਪਈ ਕੁਰਲਾ ਨੇ ਤੈਂ ਕਿ ਦਰਦ ਨਾ ਆਇਆ ਬਈ ਇੰਨਾ ਜ਼ੁਲਮ ਹੋਇਆ ਯਾਰ ਤੈਨੂੰ ਕੋਈ ਦਰਦ ਨਹੀਂ ਆਇਆ ਅੱਜ ਪੰਜਾਬ ਦੇ ਹਾਲਾਤ ਇਦਾਂ ਦੇ ਨੇ ਸਾਡੇ ਕਿਸਾਨ ਭਰਾ ਸ਼ੰਭੂ ਬਾਰਡਰ ਤੇ ਖਨੌਰੀ ਵਿੱਚ ਬੈਠੇ ਨੇ ਉਹਨਾਂ ਨੂੰ ਕੁੱਟਿਆ ਜਾ ਰਿਹਾ ਵਾ ਜਿਹੜੇ ਆਪਣੇ ਹੱਕ ਦੀ ਗੱਲ ਮੰਗਣ ਜਾ ਰਹੇ ਨੇ ਉਹਨਾਂ ਨੂੰ ਉਲਟਾ ਸਰਕਾਰਾਂ ਵੱਲੋਂ ਕੁੱਟਿਆ ਜਾ ਰਿਹਾ ਵਾ ਔਰ ਸਾਡੇ ਸਤਕਾਰਯੋਗ ਜਗਜੀਤ ਸਿੰਘ ਢੱਲੇਵਾਲ ਇੱਕ ਬਜ਼ੁਰਗ ਆਗੂ ਨੇ ਕਿਸਾਨ ਯੂਨੀਅਨ ਦੇ ਉਹ 16ਵੇਂ ਦਿਨ ਦੇ ਭੁੱਖ ਹੜਤਾਲ ਤੇ ਲੰਮੇ ਪਏ ਹੋਏ ਨੇ ਔਰ ਉਹਨਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ ਉਹਨਾਂ ਦੇ ਸਿਰ ਤੇ ਕੁਝ ਵੀ ਹੋ ਸਕਦਾ ਵਾ ਪਰ ਕਿਸੇ ਸਰਕਾਰ ਨੂੰ ਜਿਹੜੇ ਬੈਠੇ ਨੇ ਉਹ ਆਪਣੀਆਂ ਚੋਣਾ ਚ ਮਸਰੂਫ ਨੇ ਕੋਈ ਭੱਜਾ ਫਿਰਦਾ ਇੱਧਰ ਉੱਧਰ ਨਾ ਕੇਂਦਰ ਸਰਕਾਰ ਨੂੰ ਕੋਈ ਚਿੰਤਾ ਸਾਡੇ ਦੇਸ਼ ਦੇ ਕਿਸਾਨਾਂ ਦੀ ਤੇ ਨਾ ਸਾਡੀ ਆਪਣੀ ਅਖੋਤੀ ਪੰਜਾਬ ਸਰਕਾਰ ਨੂੰ ਕੋਈ ਚਿੰਤਾ ਵਾ ਮੇਰੇ ਪਰਿਵਾਰ ਵਿੱਚ ਪਿਛਲੇ ਦਿਨਾਂ ਚ ਮੇਰੇ ਮਾਮਾ ਜੀ ਸਵਰਗਵਾਸ ਹੋ ਗਏ ਸੀਗੇ ਕਰ ਗਏ ਸੀਗੇ ਇਸ ਕਰਕੇ ਮੈਂ ਨਹੀਂ ਜਾ ਸਕਿਆ ਤਾਂ ਮੈਂ 2 ਦਿਨ ਤੱਕ ਜਗਜੀਤ ਸਿੰਘ ਡੱਲੇਵਾਲ ਕੋਲ ਚੱਲ ਕੇ ਜਾਊਂਗਾ ਖਨੌਰੀ ਬਾਰਡਰ ਤੇ ਉਹਨਾਂ ਦੇ ਉਹਨਾਂ ਦੇ ਹਾਲ ਵੀ ਪੁੱਛਾਂਗੇ ਉਹਨਾਂ ਦੇ ਵਾਸਤੇ ਅਰਦਾਸ ਵੀ ਕਰਾਂਗੇ ਕਿਉਂਕਿ ਮੈਂ ਸਮਝਦਾ ਕਿ ਅੱਜ ਹਾਲਾਤ ਇਦਾਂ ਦੇ ਨੇ ਕਿ ਜਿਹੜਾ ਪ੍ਰੋਟੈਸਟ ਆ ਜਾਂ ਕੋਈ ਜਿਹੜਾ ਵਿਰੋਧ ਆ ਉਹ ਤਾਂ ਤੁਸੀਂ ਕਿਸੇ ਜਾਗਦੀ ਜ਼ਮੀਰ ਦੇ ਲੋਕਾਂ ਦੇ ਮੋਹਰੇ ਕਰ ਸਕਦੇ ਹੋ ਨਾ ਜਿਨ੍ਹਾਂ ਦੇ ਅੰਦਰ ਜ਼ਮੀਰ ਹੀ ਹੈ ਨਹੀਂ ਕਿ ਜਿਨ੍ਹਾਂ ਦੀ ਇਨਸਾਨੀਅਤ ਹੀ ਮਰ ਚੁੱਕੀ ਆ ਉਹਨਾਂ ਨੂੰ ਭਾਵੇਂ ਆਪਾਂ ਲੱਖ ਬੰਦਾ ਖੜਾ ਕਰਕੇ ਉੱਥੇ ਸਾਹਮਣੇ ਵਿਰੋਧ ਕਰੀਏ ਕਿਸੇ ਨੇ ਸੁਣਨਾ ਹੀ ਨਹੀਂ ਗਿਆ ਆਪਾਂ ਦੇਖਿਆ ਕਿ ਪਹਿਲਾਂ ਜਿਹੜਾ ਐਸਕੇਐਮ ਨੇ ਕਿੱਡਾ ਵੱਡਾ ਅੰਦੋਲਨ ਕੀਤਾ ਦਿੱਲੀ 'ਚ ਲੱਖਾਂ ਲੋਕੀ ਦਿੱਲੀ ਜਾ ਕੇ ਉਹਨਾਂ ਦੇ ਬਰੂਹਾਂ ਤੇ ਬੈਠੇ ਰਹੇ ਸਰਕਾਰ ਦਾ ਕੀ ਕਹਿੰਦੇ ਹੁੰਦੇ ਕਿ ਰੱਤੀ ਪਰ ਉਹਨਾਂ ਦੇ ਫਰਕ ਨਹੀਂ ਪਿਆ ਔਰ ਜੋ ਉਹਨਾਂ ਨੇ ਵਾਅਦੇ ਕੀਤੇ ਅੱਜ ਤੱਕ ਉਹਨਾਂ ਨੇ ਪੂਰੇ ਨਹੀਂ ਕੀਤੇ ਆ ਤਾਂ ਸਾਡੇ ਪੰਜਾਬ ਦਾ ਸਾਡੇ ਦੇਸ਼ ਦਾ ਹਾਲਾਤ ਨੇ ਔਰ ਉਹਨਾਂ ਲੋਕਾਂ ਦਾ ਜਿਹੜੇ ਇਸ ਦੇਸ਼ ਦੇ ਵਾਸਤੇ ਅਨਾਜ ਪੈਦਾ ਕਰਦੇ ਜਿਹੜੇ ਇਸ ਦੇਸ਼ ਦੇ ਬਾਰਡਰਾਂ ਦੇ ਉਹਨਾਂ ਦੇ ਬੱਚੇ ਸ਼ਹੀਦ ਹੁੰਦੇ ਨੇ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪੰਜਾਬ ਤੇ ਪੰਜਾਬੀਆਂ ਤੇ ਸਿੱਖਾਂ ਨੇ ਸਭ ਤੋਂ ਜ਼ਿਆਦਾ ਯੋਗਦਾਨ ਪਾਇਆ ਸਭ ਤੋਂ ਜ਼ਿਆਦਾ ਫਾਂਸੀਆਂ ਦੇ ਰਸੇ ਚੁੰਮੇ ਸਭ ਤੋਂ ਜ਼ਿਆਦਾ ਕਾਲੀ ਪਾਣੀ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ ਆ ਉਹਨਾਂ ਦਾ ਹਸ਼ਰ ਸਾਡੀ ਸਰਕਾਰ ਹੀ ਕਰ ਰਹੀ ਆ ਤੇ ਮੇਰੀ ਸਾਰੀਆਂ ਸਰਕਾਰਾਂ ਨੂੰ ਪੁਰਜ਼ੋਰ ਬੇਨਤੀ ਆ ਕਿ ਜਾਗੋ ਆਪਣੇ ਅੰਦਰ ਇਨਸਾਨੀਅਤ ਪੈਦਾ ਕਰੋ ਔਰ ਘੱਟੋ ਘੱਟ ਕੁਛ ਨਹੀਂ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਪ੍ਰਵਾਨ ਕਰੋ ਅਗਰ ਕੁਛ ਉਹਨਾਂ ਨੂੰ ਹੋ ਗਿਆ ਤੇ ਉਹਦੀ ਸਿੱਧੀ ਜ਼ਿੰਮੇਵਾਰੀ ਪਹਿਲਾਂ ਪੰਜਾਬ ਸਰਕਾਰ ਤੇ ਆਵੇ ਕਿਉਂਕਿ ਉਹ ਸਾਡੇ ਧਰਤੀ ਤੇ ਬੈਠੇ ਨੇ ਸਾਡੇ ਇੱਥੋਂ ਦੇ ਰਹਿਣ ਵਾਲੇ ਆਗੂ ਨੇ ਤੋਂ ਮੈਂ ਇਹੀ ਅਪੀਲ ਕਰਕੇ ਸਾਰਿਆਂ ਨੂੰ ਕਹੂੰਗਾ ਕਿ ਉਹਨਾਂ ਵਾਸਤੇ ਸਾਰੇ ਆਪਣੇ ਆਪਣੇ ਜਗ੍ਹਾ ਤੇ ਬੈਠੇ ਅਰਦਾਸ ਜ਼ਰੂਰ ਕਰੋ ਕਿ ਪ੍ਰਮਾਤਮਾ ਉਹਨਾਂ ਦੀ ਸਿਹਤ ਨੂੰ ਠੀਕ ਰੱਖੇ ਔਰ ਸਾਡੀ ਸਰਕਾਰਾਂ ਨੂੰ ਇੰਨੀ ਕੁ ਬੁੱਧੀ ਬਖਸ਼ੇ ਕਿ ਕੁਝ ਅਕਲ ਟਿਕਾਣੇ ਲੈ ਕੇ ਉਹਨਾਂ ਦੀਆਂ ਜਾਇਜ਼ ਮੰਗਾ ਪੂਰੀਆਂ ਕਰਨ ਔਰ ਮੈਂ ਕੋਸ਼ਿਸ਼ ਕਰੂੰਗਾ ਕਿ 13 ਤਰੀਕ ਨੂੰ ਦੁਪਹਿਰੇ 3:00 ਜਾਂ 3:30 ਵਜੇ ਆਪ ਜਾ ਕੇ ਜਗਜੀਤ ਸਿੰਘ ਢੱਲੇਵਾਲ ਦੇ ਹਾਲਾਤ ਪੁੱਛਾਂ ਇਨੀਆਂ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨਾ ਵਾਸਤੇ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ